ਸਰ ਜਵਾਜ ਦੀ ਪ੍ਰੈਸ ਕਾਨਫਰੰਸ ਦਾ ਪਰਪਸ ਸਰ ਇਹਦਾ ਜੀ ਕੱਲ ਨਾਕਾਬੰਦੀ ਸਪੈਸ਼ਲ ਕੀਤੀ ਹੋਈ ਸੀਗੀ ਜਿਹੜਾ ਐਸ ਐਚ ਯੂ ਖਾਲੜਾ ਹੈਗਾ ਉਹਨੇ ਨਾਕਾ ਲਾਇਆ ਸੀਦਾ ਡੇਂਜ ਉਤੇ ਉਥੇ ਯੂ ਬੀ ਸੀ ਡੀ ਬ੍ਰਿਜ ਜਿਹੜਾ ਹੈਗਾ ਉਥੇ ਕਿਸੇ ਨੇ ਇਤਲਾਹ ਦਿੱਤੀ ਵੀ ਇੱਦਾਂ ਇਥੋਂ ਕੋਈ ਥੇਪ ਚੱਕ ਕੇ ਲੈ ਜਾ ਰਿਹਾ ਔਰ ਪਹਿਲੇ ਵੀ ਲੈ ਕੇ ਗਿਆ ਸਮਾਨ ਤਾਂ ਹੁਣ ਵੀ ਸ਼ਾਇਦ ਦੁਬਾਰਾ ਥੇਪ ਚੱਕਣ ਆ ਰਹੇ ਤਾਂ ਉਹਨਾਂ ਨੇ ਥੋੜਾ ਜਿਹਾ ਅੱਗੇ ਜਾ ਕੇ ਚੱਲੇ ਵੀ ਰਸਤੇ ਤੇ ਰਸਤੇ ਚੋਂ ਨਾਲ ਨੂੰ ਦੋ ਇੱਕ ਹੀਰੋ ਆਂਡ ਮੋਟਰਸਾਈਕਲ ਦੇ ਨੌਜਵਾਨ ਨਜ਼ਰ ਆਏ ਜਿਹੜਾ ਨੇ ਦੇਖ ਕੇ ਪੁਲਿਸ ਪਾਰਟੀ ਨੂੰ ਜਾਣ ਲੱਗੇ ਪਰ ਇਹਨਾਂ ਨੇ ਪੁੱਛਾ ਕਰਕੇ ਉੱਥੇ ਫੜ ਲਿਆ ਫੜ ਕੇ ਉਹਨਾਂ ਨਾਲ ਦੀ ਪੁੱਛਗਿੱਛ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਦੀ ਤਰੀਕ ਨਵੇਂ ਕਾਨੂੰਨ ਦੇ ਮੁਤਾਬਕ ਰਿਕਾਰਡਿੰਗ ਕਰਨੀ ਸ਼ੁਰੂ ਕੀਤੀ ਰਿਕਾਰਡਿੰਗ ਦੇ ਵਿੱਚ ਜਿਵੇਂ ਉਹਨਾਂ ਨੇ ਕਿਹਾ ਵੀ ਅਸੀਂ ਜਦੋਂ ਤਲਾਸ਼ੀ ਇੱਕ ਅਸਰਬ ਸਰਵੋ ਜਮੀਨੋਂ ਉਹਨਾਂ ਨੂੰ ਬਰਾ ਲਿਆ ਗਿਆ ਮੋਕੇ ਤੇ ਔਰ ਜਦੋਂ ਉਹਨਾਂ ਦੀ ਤਲਾਸ਼ੀ ਲਈ ਗਈ ਇੱਕ 494 ਗ੍ਰਾਮ ਤੇ ਇੱਕ 496 ਗ੍ਰਾਮ ਦੋ ਪੈਕੇਟ ਮਿਲੇ ਹੀ ਰਵਿੰਦ ਦੇ ਜੀਆ ਕੀ ਉਹ yellow ਪੈਕਿੰਗ ਸੀਗੀ ਔਰ ਉਹਦੇ ਉੱਤੇ ਕੁੰਡਾ ਲੱਗਿਆ ਹੋਇਆ ਸੀ ਇਸ ਕਰਕੇ ਉਹਦੇ ਤੇ 에ਅਰਕ੍ਰਾਫਟ ਟੈਗ ਵੀ ਲਾਇਆ ਸੀ ਨੂੰ ਪਤਾ ਨਹੀਂ ਕਿ ਉਹ ਜਿਵੇਂ ਤਾਰੇ ਉਹਨਾਂ ਨੇ ਚੱਕੇ ਹੋਣ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਕੋਈ ਅੰਮ੍ਰਿਤਸਰ ਦੇ ਦੋ ਹੈਗੇ ਆ ਇੱਕ ਵਿਸ਼ਾਲ ਹੈਗਾ ਤੇ ਇੱਕ ਅਮਨਦੀਪ ਹੈ ਇਹ ਇਨਾਂ ਨੇ ਆਣਾ ਉਹਨਾਂ ਤੋਂ ਸਮਾਨ ਲੈਣ ਔਰ ਪਹਿਲੇ ਵੀ ਜਿਹੜਾ ਤੇ ਇਨਾਂ ਨੇ ਜਿਹੜਾ ਉਹ ਉੱਥੇ ਪਹਿਲੇ ਵੀ ਲੈ ਕੇ ਗਏ ਆ ਔਰ ਉਹ ਜਿਹੜਾ ਇਨਾਂ ਨੇ ਇੱਕ ਉਹ ਉੱਥੇ ਅਸਲੋ ਅਸਲੋ ਤਾੜ ਪਿੰਡ ਪੈਂਦਾ ਉੱਥੇ ਇੱਕ ਟਾਲੀ ਵਾਲਾ ਬੇਰਾਂਜੀ ਜਗ੍ਹਾ ਹੈਗੀ ਆ ਉੱਥੇ ਦਾ ਹੀ ਹੈ ਕਿ ਟਾਈਮ ਲੰਦੇ ਹੁੰਦੇ ਸੀ ਤੇ ਉੱਥੇ ਜਿਹੜਾ ਐਸ ਐਚਓ ਬਲਟੋਆ ਨਾਲ ਗੱਲ ਕੀਤੀ ਐ ਐਸ ਐਚਓ ਖਲੜਾ ਨੇ ਉੱਥੇ ਪਹੁੰਚਦੇ ਆ ਉੱਥੇ ਜਦੋਂ ਮੌਕੇ ਤੇ ਪਹੁੰਚਦੇ ਆ ਤੇ ਇਹ ਜਿਹੜੇ ਦੋ ਬਰੀਜਾਕਾਰ ਚ ਉਹਨਾਂ ਦੇ ਉੱਥੋਂ ਵਿਸ਼ਾਲ ਤੋਂ ਇਹ ਅਮਨਦੀਪ ਆ ਕੇ ਜਦੋਂ ਪਹੁੰਚਦੇ ਉੱਥੇ ਇਹਨਾਂ ਨੂੰ ਕਾਬੂ ਕਰ ਲੈਂਦਾ ਜਾਂਦਾ ਇਹਨਾਂ ਨੂੰ ਕਾਬੂ ਕਰਕੇ ਜਦੋਂ ਇਹਨਾਂ ਦੀ ਉਹੀ ਸੇਮ ਵੀਡੀਓਗ੍ਰਾਫੀ ਕਰਕੇ ਤਲਾਸ਼ੀ ਲਈ ਜਾਂਦੀ ਹੈ ਤਾਂ ਇਹ ਦੋਨਾਂ ਦੇ ਕੋਲੋਂ ਵੀ ਕਰੀਬ 1 ਕਿਲੋ ਦੇ ਕਰੀਬ 500 ਕੁਝ ਗ੍ਰਾਮ ਇੱਕ ਕੋਲੋਂ ਤੇ ਬਾਕੀ ਦੂਜੇ ਕੋਲ 400 ਕੁਝ ਗ੍ਰਾਮ ਜਿਹੜੀ ਹੀਰੋਇਨ ਗ੍ਰਾਮਦੂੰਦੀ ਹੈ ਇਹਨਾਂ ਦੀ ਜਿਹੜੀ ਅਗਲੀ ਪੁੱਛਗਿੱਛ ਤੋਂ ਇਹ ਖੁਲਾਸਾ ਹੋਇਆ ਕਿ ਇਹ ਜਿਹੜੇ ਲੋਕਲ ਬੰਦੇ ਸੀਗੇ ਇਹਨਾਂ ਦਾ ਲਿੰਕ ਕਰਾਇਆ ਸੀਗਾ ਇਹਨਾਂ ਦੇ ਚਾਚੇ ਦਾ ਮੁੰਡਾ ਹੈਗਾ ਹਰਪ੍ਰੀਤ ਉਹਨੇ ਬਾਹਰ ਰਹਿੰਦਾ ਯੂਐਸਏ ਉਹਨੇ ਜੱਟ ਸੰਦੂ ਕੋਈ ਸਮਗਲਰ ਹੈਗਾ ਅਕਰੋਸ ਦਾ ਬਾਰਡਰ ਪਾਕਿਸਤਾਨ ਚ ਉਹਦੇ ਨਾਲ ਲਿੰਕ ਕਰਾਤਾ ਸੀਗਾ ਲੋਕਲ ਮੁੰਡਿਆਂ ਦਾ ਇਹ ਕਿਉਂਕਿ ਲੋਕੇਸ਼ਨ ਇਹਨਾਂ ਦਾ ਘਰ ਜਿਹੜਾ ਹੈਗਾ ਬਾਰਡਰ ਦੇ ਉੱਤੇ ਸੀਗਾ ਇਹ ਲੋਕੇਸ਼ਨ ਭੇਜ ਕੇ ਉੱਥੋਂ ਮੰਗਵਾ ਲੈਂਦੇ ਸੀ ਕਨਸਾਈਨਮੈਂਟ ਔਰ ਇਹ ਜਿਹੜਾ ਵਿਸ਼ਾਲ ਦੇ ਮੰਦੀਪ ਇਹ ਆ ਕੇ ਲੈ ਜਾਂਦੇ ਸੀ ਵਿਸ਼ਾਲ ਦੇ ਉੱਤੇ ਪਹਿਲੇ ਵੀ ਦੋ ਪਰਚੇ 1.5 ਵਿਲੋ ਦਾ ਪਰਮਿਸ਼ਨੇਟ ਅੰਮ੍ਰਿਤਸਰ ਚ ਦਰਜ ਹੈ ਤੇ ਇੱਕ ਬੂਲੀਆਂ ਦਾ ਪਰਚਾ ਪਹਿਲਾਂ ਦਰਜ ਹੈ ਇਹ ਆ ਕੇ ਉੱਥੋਂ ਲੈ ਕੇ ਤਾਂ ਫਿਰ ਇਹ ਰਿਟੇਲ 'ਚ ਵੇਚਦੇ ਸੀਗੇ ਅੰਮ੍ਰਿਤਸਰ ਇਹਨਾਂ ਨੂੰ ਜਿਹੜਾ ਹੈਗਾ ਪਾਂਡੀ ਦੀ ਜੋ ਵੀ ਫੀਸ ਹੁੰਦੀ 40000 ਰੁਪਏ ਦੀ ਪੈਕਟ ਦਾ ਕਦੀ ਲੱਖ ਰੁਪਇਆ ਜਿਵੇਂ ਵੀ ਮਤਲਬ ਜਿਹੜਾ ਰਿਸਕ ਲੈਵਲ ਦੇ ਹਿਸਾਬ ਨਾਲ ਉਹ ਇਹਨਾਂ ਨੂੰ ਪੇਮੈਂਟ ਕਰ ਦਿੰਦੇ ਸਨ ਸਰੀ ਇਹੜੀ ਇਹ ਰਵਣਾਇਆ ਤੋਂ ਪਾਕਿਸਤਾਨ ਤੋਂ ਹਾਂ ਬਿਲਕੁਲ ਜੀ ਬਿਲਕੁਲ ਪਾਕਿਸਤਾਨ ਤੋਂ ਇਹ ਸਾਰਾ ਜਿਤਨਾ ਵੀ ਦਸੰਦੇ ਅੰਮ੍ਰਿਤਸਰ ਦੇ ਜਿਹੜੇ ਤਰੰਤਾਂ ਦੇ ਮੁੰਡੇ ਕੇ ਸਾਰੇ ਅੰਮ੍ਰਿਤਸਰ ਦੇ ਜੀ ਨਹੀਂ ਦੋ ਤਾਂ ਮੁੰਡੇ ਇੱਥੋਂ ਦੇ ਆ ਜੀ ਕਿ ਮਤਲਬ ਇੱਕ ਜਿਹੜਾ ਹੈਗਾ ਜਿਹੜੇ ਬਰਿੰਦਰ ਤੇ ਮੋੜਾ ਹੈਗਾ ਇੱਕ ਬਰਿੰਦਰ ਹੈ ਜੀ ਇੱਕ ਹੈਗਾ ਗੁਰਜੰਟ ਇਹ ਇੱਕ ਹੈਗਾ ਪਿੰਡ ਰਾਮੂਵਾਲ ਦਾ ਇੱਕ ਹੈਗਾ ਜੀ ਧੂਆ ਧੂਰਾ ਕੋਲ ਦਾ ਇਹ ਦੋਨੋਂ ਖੇਮਕਰਨ ਥਾਣੇ ਦੇ ਰਹਿਣ ਵਾਲੇ ਆ ਇਹਨਾਂ ਦਾ ਜਿਹੜਾ ਪਿੰਡ ਬਿਲਕੁਲ ਬਾਰਡਰ ਦੇ ਨਾਲ ਲੱਗ ਜਾਂਦੇ ਆ ਇਹ ਇਹਨਾਂ ਦਾ ਜਿਹੜਾ ਹਰ ਭੇਜ ਨੇ ਫਰੀ ਵੀ ਤੇ ਗੱਲ ਕਰਦਾ ਹੁੰਦਾ ਸੀਗਾ ਬਾਹਰ ਉਹਦੇ ਜੱਟ ਸੰਧੂ ਦੇ ਨਾਲ ਇਹਨਾਂ ਨੂੰ ਲੈ ਕੇ ਲਾਈਨ ਤੇ ਵੀ ਕਿਹੜਾ ਕੋਆਰਡੀਨੇਟ ਭੇਜਣੇ ਆ ਜਦੋਂ ਇਹ ਕਨਸਾਈਨਮੈਂਟ ਇਹ ਰਿਸੀਵ ਕਰ ਲੈਂਦੇ ਸੀ ਉਦੋਂ ਵੀ ਕਨਫਰਮੇਸ਼ਨ ਦੇ ਦਿੰਦੇ ਸੀ ਔਰ ਜਦੋਂ ਇਹ ਡਿਲੀਵਰ ਕਰ ਦਿੰਦੇ ਸੀ ਉਹਦੇ ਬੰਦਿਆਂ ਨੂੰ ਉਹਦੇ ਚਾਚੇ ਦੇ ਮੁੰਡੇ ਨੂੰ ਵਿਸ਼ਾਲ ਨੂੰ ਤੇ ਅਮੰਦੀ ਨੂੰ ਉਦੋਂ ਵੀ ਇਹ ਦੱਸ ਦਿੰਦੇ ਸੀ ਵੀ ਅਸੀਂ ਡਿਲੀਵਰ ਕਰਤੀ ਉਹ ਕਨਫਰਮੇਸ਼ਨ ਉਹ ਚਲੀ ਜਾਂਦੀ ਸੀ ਸਰ ਕੋਈ ਡਰਗ ਨਹੀਂ ਇਹਦੇ ਲਈ ਨਹੀਂ ਡਰਗ ਨਹੀਂ ਹਜੇ ਤੱਕ ਨਹੀਂ ਕਿਉਂਕਿ ਉਹ ਪਹਿਲੇ ਇਹਨਾਂ ਤੋਂ ਲੈ ਕੇ ਗਏ ਸੀ ਕਿ ਕਿਲੋ ਇਹ ਦੁਬਾਰਾ ਜਿਹੜੀ ਇਹਨਾਂ ਦੀ ਕਨਸਾਈਨਮੈਂਟ ਆਈ ਸੀ ਰੀਟਰੀਵ ਕੀਤੀ ਸੀ ਔਰ ਬਾਕੀ ਅਜੇ ਅਸੀਂ ਪੁੱਛਗਿੱਛ ਕਰ ਰਹੇ ਹਾਂ ਕਿ ਹੋ ਸਕਦਾ ਕਾਫੀ ਹੋਰ ਵੀ ਨਿਕਲੇ ਦੀ ਜਿਹੜੀ ਇਹਨਾਂ ਕੋਲ ਹੀਰੋਇਨ ਸੀ ਉਹ ਕਿਤੇ ਹੋਰ ਸਟਾਈਲ ਹੋ ਗਈਆਂ ਕੋਈ ਹੋਰ ਬੰਦੇ ਇਨਵੋਲ ਹੋਣ ਉਹ ਅਸੀਂ ਡਿਟੇਲ ਇੰਟਰੋਗੇਸ਼ਨ ਪਾ ਰਹੇ ਹਾਂ ਜੀ